ਸੋ ਅੱਗੇ ਵਧਦੇ ਹਾਂ, Jaito ਦੇ ਹਿੰਮਤਪੁਰਾ ਬਸਤੀ ਦੀ ਤਾਰੀ ਵਾਲੀ ਗਲੀ ਨੰਬਰ 1 ਦੇ ਵਿੱਚ ਸੀਵਰੇਜ ਵਿਭਾਗ ਦੀ ਲਾਪਰਵਾਹੀ ਕਾਰਨ ਨਿਵਾਸੀਆਂ ਨੂੰ ਗੰਦੇ ਪਾਣੀ ਅਤੇ ਗੰਦਗੀ ਨਾਲ ਭਰੀ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਸ ਹਾਲਤ ਕਾਰਨ ਭਿਆਨਕ ਬਿਮਾਰੀਆਂ ਫੈਲਣ ਦਾ ਵੀ ਖਤਰਾ ਕਾਫੀ ਜ਼ਿਆਦਾ ਵੱਧ ਗਿਆ, ਪਰ ਪ੍ਰਸ਼ਾਸਨ ਇਸ ਮਾਮਲੇ ਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਮੁਹੱਲਾ ਵਾਸੀਆਂ ਨੇ ਕਈ ਵਾਰ ਸੀਵਰੇਜ ਵਿਭਾਗ ਅਤੇ ਸਥਾਨਕ ਪ੍ਰਸ਼ਾਸਨ ਨੂੰ ਵੀ ਇਸ ਸਮੱਸਿਆ ਬਾਰੇ ਸੂਚਿਤ ਕੀਤਾ ਹੈ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਇਸ ਲਾਪਰਵਾਹੀ ਕਾਰਨ ਲੋਕਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ।
ਬਹੁਤ ਬੁਰਾ ਹਾਲ ਹੈ, ਕਈ ਮਹੀਨਿਆਂ ਤੋਂ ਹੀ ਇੱਥੇ ਪਾਣੀ ਫਲੋ ਕੇ ਬਾਹਰ ਆ ਜਾਂਦਾ ਜੀ। ਬਹੁਤ ਮੁਸ਼ਕਿਲ, ਗੰਦਾ ਹੁੰਦਾ ਜੀ, ਬੰਦਾ ਤਾਂ ਕੋਈ ਲੰਘ ਨਹੀਂ ਸਕਦਾ।
ਬਿਲਕੁਲ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਚਿਰ ਦੀ ਸਮੱਸਿਆ ਹੈ?
ਇਹਨੂੰ ਪਹਿਲਾਂ 6 ਮਹੀਨੇ ਹੋ ਗਏ ਇਸ ਸਮੱਸਿਆ ਨੂੰ ਜੀ।
ਕੋਈ ਮਤਲਬ ਕਿ ਸੀਵਰੇਜ ਬੋਰਡ ਦੇ ਅਧਿਕਾਰੀ ਆਏ ਜਾਂ ਕੋਈ ਨਗਰ ਕੌਂਸਲ?
ਕੋਈ ਨਹੀਂ ਆਇਆ ਹਜੇ ਤੱਕ ਜੀ। ਕਾਫੀ ਵਾਰ ਤੋਂ ਲਿਖ ਕੇ ਦਿੱਤਾ ਉਹਨਾਂ ਨੂੰ, ਕੋਈ ਨਹੀਂ ਆਪਣੀ ਗੱਲ ਸੁਣਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਕੀ ਹੋਣਾ ਚਾਹੀਦਾ ਹੈ?
ਇਹਦਾ ਪੱਕਾ ਹੱਲ ਕੀਤਾ ਜਾਵੇ ਜੀ। ਜਿਹੜਾ ਪਾਣੀ ਬਾਹਰ ਆ ਰਿਹਾ ਇੰਨਾ ਗੰਦਾ, ਇਹਦਾ ਅਸੀਂ ਕਹਿੰਦੇ ਜਲਦੀ ਜਲਦੀ ਹੱਲ ਕੀਤਾ ਜਾਵੇ ਜੀ।
ਗਲੀ ਦਾ ਸਾਡੀ ਤਾਰੀ ਵਾਲੀ ਪਹਿਲੀ 1 ਨੰਬਰ ਗਲੀ ਦਾ ਜਿਹੜਾ ਹਾਲ ਹੈ, ਤੁਸੀਂ ਆਪ ਹੀ ਬਿਆਨ ਕਰ ਸਕਦੇ ਹੋ ਕਿ ਕਿੰਨਾ ਗੰਦਾ ਮਤਲਬ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਹਾਂ ਅਸੀਂ। ਮਤਲਬ ਇੰਨੀ ਗੰਦੀ ਸਮੈਲ ਮਾਰ ਰਹੀ ਹੈ, ਬੈਕ ਪਾਣੀ ਮਾਰ ਰਿਹਾ ਹੈ। ਗਲੀ ਨੀਵੀਂ ਹੋਣ ਦੇ ਚੱਕਰ ਦੇ ਵਿੱਚ ਸਾਡੀ ਇਹ ਮਤਲਬ ਇਹ ਬੈਕ ਸਾਰਾ ਬੈਕ ਹੀ ਆਉਂਦਾ ਪਾਣੀ। ਤੇ ਅਸੀਂ ਮਤਲਬ ਕਮੇਟੀ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰਾਇਆ ਜਾਵੇ। ਤੁਸੀਂ ਇਸ ਚੀਜ਼ ਨੂੰ ਇਹ ਰਿਕਾਰਡ ਵੀ ਕਰ ਸਕਦੇ ਹੋ, ਤੁਸੀਂ ਦੇਖੋ, ਪ੍ਰਸ਼ਾਸਨ ਨੂੰ ਵੀ ਦਿਖਾ ਸਕਦੇ ਹੋ ਕਿ ਇਹ ਜਿਹੜੀ ਪ੍ਰੋਬਲਮ ਹੈ, ਇਹ ਲਗਾਤਾਰ ਮਹੀਨੇ ਤੋਂ ਹੀ ਸਾਡੀ ਇਹ ਪ੍ਰੋਬਲਮ ਚੱਲ ਰਹੀ ਪਈ ਹੈ। ਇਹ ਕੋਈ ਨਾ ਕੋਈ ਬਲੌਕੇਜ ਹੈ। ਕਮੇਟੀ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ। ਉਹ ਕਹਿੰਦੇ ਇਹ ਪਰਮਾਨੈਂਟ ਹੱਲ ਕਰਾਵਾਂਗੇ, ਟੈਂਪਰੇਰੀ ਹੱਲ। ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡਾ ਕੋਈ ਟੈਂਪਰੇਰੀ ਹੱਲ, ਕੋਈ ਨਾਲੀ ਪਾਈ ਜਾਵੇ ਜਾਂ ਇਹਦਾ ਕੋਈ ਬਲੌਕੇਜ ਦੀ ਇੱਕ ਵਾਰ ਚੈੱਕ ਕਰਾਇਆ ਜਾਵੇ।
ਕੋਈ ਸੁਣਵਾਈ ਹੋਈ ਤੁਹਾਡੀ?
ਫਿਰ ਹਾਲ ਅਜੇ ਕੋਈ ਸੁਣਵਾਈ ਨਹੀਂ। ਪ੍ਰਧਾਨ ਜੀ ਆਏ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇਗਾ ਟੈਂਡਰ ਪਾ ਕੇ। ਮਾਰਦੀ ਹੈ ਨਾ ਗੰਦੀ ਜਿਹੜੀ ਆਹ ਦੇਖ ਆਹ ਐਂਟਰੈਂਸ ਆਈ ਕਿਤੇ।